ਨੀਟੂ ਜੀ, ਸਿਰ ਦੇ ਇਲੈਕਸ਼ਨ ਫੰਡ ਵੀ ਚੰਗੇ ਲਾਏ ਸੀਗੇ, ਪੈਸਾ ਵੀ ਲਾਇਆ ਸੀਗਾ, ਫਿਰ ਵੀ ਲੋਕ ਜਿਹੜੇ ਨੇ ਐਦਾਂ ਕਿਉਂ ਕਰਦੇ ਨੇ ਹਰ ਵਾਰੀ?
ਇੱਕ ਮਿੰਟ ਭਾਜੀ, ਦੋ ਦੋ ਮਿੰਟ।
ਨੀਟੂ ਜੀ, ਇਸ ਵਾਰ ਤੁਸੀਂ ਕਿਹਾ ਸੀ ਮੋਦੀ ਨੂੰ ਪ- ਪ- ਵੱਡੀ ਟੱਕਰ ਦੇਵਾਂਗੇ, ਕਿੱਡੀ ਕੁ ਦੇਤੀ?
ਨੀਟੂ ਜੀ, ਹੋਇਆ ਕੀ ਇਹ ਦੱਸੋ ਜੀ।
ਦੋ ਮਿੰਟ ਰੁਕ ਜਾਓ ਬਸ ਭਾਜੀ, ਦੋ ਮਿੰਟ।
ਸੋ ਦੇਖ ਸਕਦੇ ਹੋ ਕਿ VOTING centre ਦੇ ਬਿਲਕੁਲ ਬਾਹਰ ਜਲੰਧਰ ਦੀਆਂ ਤਸਵੀਰਾਂ, ਨੀਟੂ ਸ਼ਟਰਾਂ ਵਾਲਾ ਦੇਖ ਸਕਦੇ ਹੋ ਫੋਨ ਕਰਦਾ ਹੋਇਆ।
ਨੀਟੂ ਜੀ ਪਰੇਸ਼ਾਨ ਲੱਗ ਰਹੇ, ਕੀ ਗੱਲ?
ਐਂਡਲੇ ਸਮੇਂ ਵੀ ਲੋਕਾਂ ਨੇ ਸਾਥ ਛੱਡਤਾ, ਫੋਨ ਨਹੀਂ ਚੱਕ ਰਹੇ।
ਨਹੀਂ ਸਰ, ਇੱਦਾਂ
ਨੀਟੂ ਜੀ, ਫੋਨ ਕਿਉਂ ਨਹੀਂ ਚੱਕ ਰਹੇ ਬੰਦੇ, ਕੀ ਗੱਲ ਕੀ ਹੈ?
ਨੀਟੂ ਜੀ, ਕੀ ਗੱਲ?
ਵੋਟਾਂ ਦੇ ਕਰਦੇ ਦੋ।
ਵੋਟਾਂ ਕਿੰਨੀਆਂ ਪਈਆਂ?
ਪਰ ਤੁਸੀਂ ਤਾਂ ਚੰਨੀ ਨੂੰ ਸਮਰਥਨ ਨਹੀਂ ਦੇਤਾ ਸੀ ਆਪਣਾ, ਤਾਂ ਵੀਡੀਓ ਵੀ ਆਈ ਸੀ।
ਹਾਂਜੀ।
ਨੀਟੂ ਜੀ, ਕੀ ਹੋਇਆ ਕਿ ਸਮਰਥਨ ਦੇਤਾ?
ਦੇਤਾ ਸੀ ਚੰਨੀ।
ਮੈਂ ਇਲੈਕਸ਼ਨ ਤੋਂ ਤੋਬਾ ਕਰ ਲਈ ਭਾਜੀ, ਹੁਣ ਸੰਨਿਆਸ ਲੈ ਲਿਆ ਵਾ।
ਅੱਛਾ ਜੀ। ਅੱਛਾ ਜੀ।
ਅੱਜ ਲਾਸਟ ਸੀਗੇ ਇਲੈਕਸ਼ਨ ਮੇਰੀ, ਤੇ ਹੁਣ ਇਸ ਤੋਂ ਬਾਅਦ ਮੈਂ ਫਿਲਮ ਦੇ ਵਿੱਚ ਜਾਊਂਗਾ। ਨੀਮਾ ਸੱਸ ਕੁੱਟਣੀ ਪਾਰਟ ਟੂ ਫਿਲਮ ਸੱਤ ਜੂਨ ਨੂੰ ਲੱਗ ਰਹੀ ਹੈ, ਉਹ ਨੌ ਫਿਲਮ ਹੋਰ ਆ।
ਨੀਟੂ ਜੀ, ਪ੍ਰਮੋਸ਼ਨ ਕਰਨਾ ਹੈ ਫਿਲਮ ਦੀ ਕਿ VOTING centre 'ਚ ਵੋਟਾਂ ਗਿਣਤੀ ਕਰਨ ਆਏ ਸੀਗੇ?
ਕਰਜ਼ਾ, ਮੇਰੇ ਤੇ ਕਰਜ਼ਾ ਬਹੁਤ ਹੋ ਗਿਆ ਵਾ।
ਨਹੀਂ ਨਹੀਂ, ਤੁਸੀਂ ਪ੍ਰਮੋਸ਼ਨ ਕਰਨ ਆਏ ਫਿਲਮ ਦੀ, ਸੱਸ ਕੁੱਟਣੀ ਟੂ ਦੀ।
ਦੇਖੋ ਮੇਰੀ ਗੱਲ, ਸਾਢੇ ਤਿੰਨ ਲੱਖ ਰੁਪਏ ਕਰਜ਼ਾ ਹੋ ਗਿਆ ਮੇਰੇ ਤੇ।
ਤੁਹਾਨੂੰ ਉਧਰੋਂ ਪੇਮੈਂਟ ਆਈ
ਤੇ ਇਸ ਇਸ ਕਰਕੇ ਮੈਂ ਇਸ ਕਰਕੇ ਮੈਂ ਇਲੈਕਸ਼ਨ ਨਹੀਂ ਲੜਨੇ। ਮੇਰੇ ਘਰ ਦੇ ਭਾਂਡੇ ਵੀ ਗਿਰਵੀ ਹੋ ਗਏ ਹੁਣ।
ਸਰ, ਪਿਛਲੀ ਵਾਰ ਨੀ ਤੁਹਾਨੂੰ ਪਤਾ ਲੱਗਾ ਸੀ?
ਹੁਣ ਮੈਂ ਬਸ
ਤੇ ਦੇਸ਼ ਦਾ ਕੀ ਬਣੂਗਾ ਜੇ ਨੀਟੂ ਸਿਆਸਤ
ਦੇਸ਼ ਦਾ ਸਰ ਇਦਾਂ ਵਾ, ਚਾਰ ਮਹੀਨਿਆਂ ਬਾਅਦ ਤੁਹਾਨੂੰ ਪਤਾ ਲੱਗ ਜਾਊਗਾ ਜੀ, ਕਿਉਂਕਿ ਮੈਂ ਆਪਾਂ ਤੇ ਦੇਖੋ, ਆਪਾਂ ਤੇ ਹੈਗੇ, ਆਪਾਂ ਤੇ ਕੋਈ ਵੱਡੇ ਮੰਤਰੀ ਨਹੀਂ ਹੈਗੇ। ਸਾਨੂੰ ਤੁਸੀਂ ਇੱਥੇ ਕਹੋਗੇ ਆ ਦੇਖੋ ਆਪਾਂ ਇੱਥੇ।
ਸੋ ਦੱਲੇ ਬਹਿ ਗਿਆ ਨੀਟੂ ਸ਼ਟਰ ਵਾਲਾ, ਦੇਖ ਸਕਦੇ ਪੁੰਜੇ ਹੀ ਪੁੰਜੇ ਬਹਿ ਚੁੱਕੇ ਨੇ ਨੀਟੂ ਸ਼ਟਰ ਵਾਲਾ ਭਾਰੀ ਨੁਕਸਾਨ ਤੋਂ ਬਾਅਦ। ਇਹ ਹੈ ਜਲੰਧਰ ਦਾ ਇਲੈਕਸ਼ਨ ਦਾ ਮੋੜ, ਦੇਖ ਸਕਦੇ ਹੋ।
ਸੋ ਤਸਵੀਰਾਂ
ਸਿਰ ਤੇ ਰੰਗ ਬਰੰਗੀ ਟੋਪੀ ਪਾ ਕੇ ਨੀਟੂ ਸ਼ਟਰ ਵਾਲਾ ਪਹੁੰਚਿਆ ਸੀ VOTING centre ਦੇ ਵਿੱਚ ਤੇ ਪਰ ਭਾਰੀ ਨੁਕਸਾਨ ਹੋਣ ਤੋਂ ਬਾਅਦ।
ਯਾਰ।
ਭਾਈ, ਮਾਈਕ ਆਈਡੀ ਥੱਲੇ ਕਰੋ ਮੜੀ, ਥੱਲੇ ਕਰੋ ਆਈਡੀ, ਥੱਲੇ ਕਰੋ ਯਾਰ ਥੋੜੀਆਂ ਯਾਰ। ਵਨ ਟੂ ਵਨ ਬਾਏ ਕਰ ਲਿਓ।
ਉਹ ਇੱਕ ਮਿੰਟ ਯਾਰ, ਪਿੱਛੇ ਕਰੋ ਯਾਰ।
ਮਾਈਕ ਆਈਡੀ।
ਆਪਾਂ ਪਹਿਲੇ ਹੀ ਹਾਰ ਮੰਨ ਲਈ ਹੈ ਜੀ, ਆਪਾਂ ਪਹਿਲੇ ਹੀ ਹਾਰ ਮੰਨ ਲਈ।
ਨਹੀਂ, ਤੁਸੀਂ ਤਾਂ ਪਹਿਲੇ ਹਾਰ ਮੰਨ ਕੇ ਬਹਿ ਗਏ ਹੋ।
ਨੀਟੂ, ਤੁਸੀਂ ਨਾ ਸਮਰਥਨ।
ਨੀਟੂ, ਹੋਇਆ ਕੀ ਅੱਜ ਉਹ ਤੇ ਦੱਸੋ, ਹੋਇਆ ਕੀ ਅੰਦਰ?
ਸਮਰਥਨ ਕੋਈ ਨਹੀਂ ਸਾਡਾ ਸੀਗਾ।
ਨੀਟੂ, ਮੁਕਾਬਲਾ ਕਿ ਨੀਟੂ ਆਪਣਾ ਮੁਕਾਬਲਾ ਕਿਹਦੇ ਨਾਲ ਸਮਝਦਾ ਸੀ?
ਯਾਰ, ਥੋੜਾ ਪਿੱਛੇ ਦਾ ਕਰੋ ਤਾਂ ਹੀ ਹੋਊਗਾ, ਮੂੰਹ 'ਚ ਵਾੜੀ ਜਾ ਰਹੇ ਹੋ।
ਸਾਰੇ ਵੜ ਗਏ ਨਾ ਸਾਰੇ।
ਮਾਈਕ ਆਈਡੀਆਂ ਕਰਦੀਆਂ ਯਾਰ।
ਭਾਜੀ, ਪਿੱਛੇ ਹੋ ਜਾਓ ਮਾੜਾ ਮਾੜਾ ਯਾਰ, ਖੁੱਲੋ ਤੁਸੀਂ।
ਰਾਜੂ, ਥੋੜਾ ਪਿੱਛੇ ਹੋ ਜਾ।
ਭਾਜੀ, ਮਾੜਾ ਮਾੜਾ ਪਿੱਛੇ ਹੋ ਜਾਓ।
ਓ ਯਾਰ, ਪਿੱਛੇ ਹੋਵੋ, ਕੀ ਕਰੀ ਜਾਂਦੇ ਨੇ ਯਾਰ?
ਸੁਣ ਲੈਣ ਦਿਓ ਯਾਰ।
ਓ ਭਰਾਵਾ, ਪਿੱਛੇ ਹੋਇਓ।
ਸਾਡੀ ਹਾਰ।
ਰਾਜੂ, ਆਈਡੀ ਥੱਲੇ ਕਰ।
ਯਾਰ, ਪਿੱਛੇ ਤੇ ਕਰੋ ਭਾਜੀ, ਬਰਾਬਰ ਤੁਸੀਂ ਤਾਂ ਕਰ ਦਿੰਦੇ
ਰਾਜੂ, ਤੈਨੂੰ ਕਹਿਣ ਡਿਆ ਆਈਡੀ ਥੱਲੇ ਕਰ, ਵਿੱਚ ਆਉਂਦੀ ਆ, ਉਹ ਦਿਖਦੀ ਨਹੀਂ ਪਈ।
ਭਾਜੀ, ਥੋੜੀ ਮਾਈਕ ਆਈਡੀ ਥੱਲੇ ਰੱਖੋ
ਯਾਰ, ਤੇਰੇ ਕੈਮਰਾਮੈਨ ਨੇ ਚੱਕਣੀ ਤੇਰੀ ਆਈਡੀ, ਅਸੀਂ ਥੋੜੀ ਚੱਕਣੀ ਯਾਰ।
ਲਗਾਤਾਰ ਤੁਸੀਂ ਜਦੋਂ ਪਹਿਲੀ ਦਫਾ ਤੁਸੀਂ ਇੱਥੋਂ ਹੀ ਜਦੋਂ ਹਾਰੇ ਸੀ, ਪੰਜ ਸੌ ਚਾਰ ਸੌ ਕੇ ਪੰਜ ਸੌ ਵੋਟਾਂ ਪਈਆਂ ਸੀ, ਉਦੋਂ ਵੀ ਤੁਸੀਂ ਇਹੀ ਗੱਲ ਕਹੀ ਸੀ।
ਹਾਂ, ਲੋ, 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 ਨੀਟੂ।
ਆਪਣੇ ਆਈਡੀ ਆਪਣੇ ਮੋਬਾਈਲ ਡਾਊਨ ਕਰ ਵੀਰੇ।
ਦੇਖ ਸਕਦੇ ਹੋ ਕਿ
ਪੈਰੀ ਹੱਥ ਲਾਣਾ।
ਓ ਯਾਰ ਯਾਰ ਹੱਟ ਹੋ ਗਈ ਦੇਖ ਵੀ ਲਓ ਯਾਰ, ਕੌਣ ਹੈਗਾ।
ਗਰੀਬ ਬੰਦੇ ਆ। ਕੋਈ ਵੀ ਬੰਦਾ ਧੱਕਾ ਕਰ ਸਕਦਾ ਸਾਡਾ, ਕੋਈ ਵੀ ਕੁਛ ਕਰ ਸਕਦਾ ਵਾ। ਜੇ ਮਜ਼ਾ ਤਾਂ ਵਾ ਕੋਈ ਤਗੜੇ ਬੰਦੇ ਨਾਲ ਕਰਕੇ
ਆਈਡੀ ਨਾ ਥੋੜੀ ਥੋੜੀ ਥੱਲੇ ਕਰੋ ਭਾਜੀ।
ਦੇਖੋ, ਅਸੀਂ ਇੰਨੇ ਡਾਊਨ ਟੂ ਅਰਥ ਬੰਦੇ ਆ, ਸਾਨੂੰ ਕਹੋਗੇ ਤੁਸੀਂ ਲੰਮੇ ਪੈ ਜਾਓ, ਲੰਮੇ ਪੈ ਜਾਓ। ਸਾਡੇ ਸਾਡੇ ਲੰਮੇ ਅਸੀਂ ਡੋਰ ਟੂ ਆਨਸਰ ਬੰਦੇ ਅਸੀਂ ਜਾਣੀ
ਉਹੀ ਤੇ ਗੱਲ ਆ। ਸੋ ਨੀਟੂ ਸ਼ਟਰਾਂ ਵਾਲਾ ਦੇਖ ਸਕਦੇ ਹੋ ਭਾਵੁਕ ਹੋ ਕੇ ਬਾਹਰ ਆ ਗਏ ਆ।
ਜਿਹੜੇ ਕਿ ਅਮੀਰ ਬੰਦੇ ਆ ਜਾਂ
ਪਸੀਨੋ ਪਸੀਨ।
ਗੱਲ ਕਰ ਰਹੇ ਸੀ ਅੰਮ੍ਰਿਤਸਰ ਜਾਣ ਦੀ।
ਆਪਾਂ ਅੰਮ੍ਰਿਤਸਰ ਜਾਵਾਂਗੇ ਜੀ ਹੁਣ ਜ਼ਰੂਰ।
ਅੰਮ੍ਰਿਤਸਰ ਲੱਗਦਾ ਹੈ ਜਿੱਤੋਗੇ? ਅੰਮ੍ਰਿਤਸਰ ਜਿੱਤੋਗੇ? ਰੋ ਨਾ, ਰੋ ਨਾ ਨੀਟੂ ਜੀ, ਹਾਰ ਜਿੱਤ
ਭਾਈ ਆਈਡੀਆ ਥੋੜੇ ਥੱਲੇ ਕਰ।
ਲੈ ਲਓ ਹੁਣ ਸਵਾਲ ਫਿਰ।
ਨਹੀਂ ਸਰ, ਕੁਛ ਨਹੀਂ ਹੈਗਾ ਸਰ, ਕੋਈ ਗੱਲ ਨਹੀਂ।
ਆਪਾਂ ਇੱਥੇ ਰੱਖਾਂਗੇ।
ਕੋਈ ਰਾਹੁਲ ਗਾਂਧੀ ਨੇ ਵੀ ਸੰਪਰਕ ਕੀਤਾ
ਜੀ ਹੁਣ ਰੋਣ ਲੱਗ ਗਏ ਨੇ ਇਸ ਟਾਈਮ।
ਨੀਟੂ ਜੀ, ਕੀ ਗੱਲ ਹੋ ਗਈ? ਭਾਵੁਕ ਹੋ ਗਏ, ਕੀ ਗੱਲ ਹੋ ਗਈ ਨੀਟੂ ਜੀ?
ਦੇਖੋ ਜੀ, ਮੈਂ ਆ ਲਾਸਟ ਆ ਲਾਸਟ ਇਲੈਕਸ਼ਨ ਸੀਗੇ।
ਪਹਿਲਾਂ ਵੀ ਤੁਸੀਂ ਕਹਿੰਦੇ ਸੀ ਇਹ
ਉਹ ਯਾਰ, ਇੱਕ ਮਿੰਟ ਰਾਜੂ, ਸਵਾਲ ਤਾਂ ਪੂਰਾ ਹੋ ਲੈਂਦਾ ਯਾਰ।
ਆ ਸਾਡੇ ਲਾਸਟ ਇਲੈਕਸ਼ਨ ਹੈ, ਇਸ ਤੋਂ ਬਾਅਦ ਕੁਛ ਨਹੀਂ ਇਲੈਕਸ਼ਨ ਲੜਾਂਗੇ ਜੀ।
ਪੂਰੀ ਪਾਰਟੀ ਅ, ਨਹੀਂ ਲੜੇਗੀ?
ਸਾਰੇ ਸਾ- ਮੈਂ ਮੈਂ ਆਪਣੀ ਗੱਲ ਗਰੰਟੀ ਦੇਣਾ, ਮੈਂ ਕਿਸੇ ਦੀ ਗਰੰਟੀ ਨਹੀਂ
ਤੁਹਾਡੇ ਕਰਕੇ ਤਾਂ ਸਾਰੇ ਲੜ ਰਹੇ ਸੀ।
ਸਮਰਥਨ ਨਹੀਂ ਦਿੱਤਾ ਸੀ ਤੁਸੀਂ ਚੰਨੀ ਸਾਹਿਬ ਨੂੰ?
ਨੀਟੂ ਜੀ, ਸਮਰਥਨ ਦੇਣ ਦਾ ਨੁਕਸਾਨ ਤਾਂ ਨਹੀਂ ਭਾਰ ਜਿਹੜਾ ਭੁਗਤਣਾ ਪਿਆ ਤੁਹਾਨੂੰ?
ਨਹੀਂ, ਕੋਈ ਸਮਰਥਨ ਨਹੀਂ।
ਚੰਨੀ ਜਿਤਾ ਤਾਂ ਤੁਸੀਂ ਆਪ ਹਾਰ ਗਏ।
ਕਿੰਨੀਆਂ ਮਿਲੀਆਂ ਤੁਹਾਨੂੰ, ਇਹ ਦੱਸ ਦਿਓ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਹਾਂਜੀ।
ਇਹ ਤਾਂ ਪਿਛਲੀ ਵਾਰ ਨਾਲੋਂ
ਘੱਟ ਵੋਟਾਂ ਮਿਲਣ ਦਾ ਕਾਰਨ ਕੀ ਸਮਝਦੇ ਹੋ ਸ਼- ਨੀਟੂ?
ਮੈਂ ਮੈਂ ਇਸ ਤੋਂ ਬਾਅਦ ਇਲੈਕਸ਼ਨ ਨਹੀਂ ਲੜੂੰਗਾ ਜੀ।
ਨਹੀਂ, ਘੱਟ ਵੋਟਾਂ ਪੈਣ ਦਾ ਕਾਰਨ ਕੀ ਸਮਝਦੇ ਹੋ ਕਿ ਵੋਟਾਂ ਨਹੀਂ ਪਾਈਆਂ
ਨੀਟੂ, ਪਰਿਵਾਰ ਵੱਧ ਗਿਆ।
ਸਾਡੇ ਉਹ ਲੱਡੂਆਂ ਕੀ ਮੈਂ ਲੱਡੂ।
ਸੋ ਦੇਖ ਸਕਦੇ ਹੋ ਕਿ ਨੀਟੂ ਦੇ ਸਮਰਥਕ ਵੀ ਪਹੁੰਚ ਚੁੱਕੇ ਆ ਜੀ।
ਬਾਅਦ ਯਾਰ ਭਾਜੀ।
ਵੀਹ ਕੁਇੰਟਲ ਲੱਡੂ ਆਰਡਰ ਦਿੱਤੇ ਸਾਰੀ ਬਸਤੀ ਗੁਜਾ ਦਾਸ਼ਮੰਦਾ ਜਿੰਨੀ ਹਲਵਾਈਆਂ।
ਭਾਜੀ, ਖਰਾਬ ਤਾਂ ਨਹੀਂ ਹੋਏ ਲੱਡੂ?
ਨਹੀਂ, ਲੱਡੂ ਖਰਾਬ ਨਹੀਂ ਹੋਏ। ਹੁਣ ਅਸੀਂ ਚੰਨੀ ਸਾਹਿਬ ਨਾਲ ਮਿਲ ਕੇ ਲੱਡੂ
ਭਾਜੀ, ਆਈਡੀ ਥੱਲੇ ਕਰ ਲਓ ਯਾਰ, ਵਨ ਟੂ ਬਾਈ ਕਰ ਲਿਓ ਆਪਣਾ ਯਾਰ।
ਉਹ ਯਾਰ, ਸਾਰੇ ਕਰਦੇ ਵੇ, ਕਿਉਂ ਫੋਨ ਵਿੱਚ ਵੜਨ ਦੇ ਹੋ?
ਸੀਗੇ ਨੀਟੂ ਸ਼ਟਰ ਵਾਲੇ?
ਨਹੀਂ ਹੈ ਤਾਂ ਸਾ- ਸਾਡੇ ਤੇ ਅਸੀਂ ਬੜਾ ਪੈਸਾ ਲਾਇਆ ਇਲੈਕਸ਼ਨਾਂ, ਬਹੁਤ ਪੈਸਾ ਲਾਤਾ।
ਕਿੰਨਾ ਲਾਤਾ ਜੀ?
ਬਹੁਤ ਮਹਾਰਾਜ, ਦੱਸ ਹੀ ਨਹੀਂ ਸਕਦੇ।
ਤੁਹਾਨੂੰ ਵੀ ਰੋਣਾ ਆ ਰਿਹਾ ਫਿਰ?
ਰੋਣਾ ਆਣਾ ਹੀ ਹੈ, ਪਾਰਟੀ ਸਾਡੀ ਤੇ- ਤੇ ਤੇ ਕਿੰਨੀਆਂ ਵੋਟਾਂ ਕਿੰਨੀਆਂ ਪਈਆਂ ਹੋਈ ਗਿਣਤੀ?
ਬਾਰਾਂ ਸੌ ਵੋਟ।
ਪਰ
ਆਪਾਂ ਬਾਰਾਂ ਸੌ ਬਾਰਾਂ ਸੌ ਵੋਟਾਂ ਦਾ।
ਜੀ, ਇਹ ਤਾਂ ਪਿਛਲੀ ਵਾਰੀ ਨਾਲੋਂ ਘੱਟ ਗਈ, ਪਿਛਲੀ ਵਾਰੀ ਛਿਆਲੀ ਸੌ ਸੀ।
ਕਾਰਨ ਕੀ ਸਮਝਦੇ ਵੋਟ ਘਟਣ ਦਾ? ਵੋਟ ਘਟਣ ਦਾ ਕਾਰਨ ਕੀ ਹੈ?
ਜਿਹੜਾ ਆਪਾਂ ਹਾਰ ਗਏ ਆ ਨਾ, ਇਹ ਅੱਜ ਲਾਸਟ ਇਲੈਕਸ਼ਨ ਸੀਗੇ।
ਨਹੀਂ ਨਹੀਂ, ਫਿਰ ਜਦੋਂ ਤੱਕ
ਸੋ ਸਿੱਧੀਆਂ ਤਸਵੀਰਾਂ ਤੁਹਾਨੂੰ ਇਸ ਵੇਲੇ ਦਿਖਾ ਰਹੇ VOTING centre ਦੇ ਬਾਹਰ। ਪੈਰੀ ਹੱਥ ਲਗਾ ਰਹੇ ਨੇ ਇੱਕ ਦੂਜੇ ਦੇ, ਪੈਰੀ ਹੱਥ, ਪੈਰੀ ਹੱਥ, ਪੈਰੀ ਹੱਥ।
ਆਪਾਂ ਲੜੀ ਜਾਣਾ, ਆਪਾਂ ਹਿੰਮਤ ਨਹੀਂ ਹਾਰਨੀ।
ਦੇਖ ਸਕਦੇ ਬਾਹਰ ਜੰਗ ਜਾਰੀ ਹੋ ਗਈ ਦੁਬਾਰਾ।
ਇਹ ਆ ਕਿ ਆਪਾਂ ਕੋਈ ਲੜਨਾ ਨਹੀਂ।
VOTING centre ਦੇ ਬਾਹਰ ਜੰਗ ਸ਼ੁਰੂ ਹੋ ਗਈ ਹੈ।
ਜਿੰਨਾ ਮਰਜ਼ੀ ਪੈਸਾ ਲੱਗ ਜੇ ਘਰ ਬਾਹਰ
ਯਾਰ, ਮਾਈਕ ਆਈਡੀ ਆਵਾਜ਼ ਵੀ ਆਈ ਜਾਣੀ ਉਹ ਚ।
ਨਹੀਂ ਲੜਾਂਗੇ ਕਦੇ ਜ਼ਿੰਦਗੀ ਨਹੀਂ ਲੜਾਂਗੇ।
ਨੀਟੂ ਜੀ, ਨੀਟੂ ਜੀ, ਪਿਛਲੀ ਵਾਰੀ ਛਿਆਲੀ ਸੌ ਵੋਟ ਪਈ ਹੈ, ਸਰੀ ਬਾਰਾਂ ਸੌ ਪੈ ਗਈ ਹੈ, ਫਿਰ ਵੀ ਕਿਤੇ ਨਾ ਕਿਤੇ ਵੋਟ ਘਟ ਗਈ, ਕੀ ਲੱਗਦਾ ਤੁਹਾਨੂੰ?
ਅੱਛਾ, ਤੁਸੀਂ ਵਾਰਾਣਸੀ ਤੋਂ ਖੜੇ ਸੀਗੇ, ਵਾਰਾਣਸੀ।
ਹਾਂਜੀ। ਨਹੀਂ, ਇਹ ਨੁਕਸ- ਜਿਹੜਾ ਚਰਨਜੀਤ ਚੰਨੀ ਨੂੰ ਤੁਸੀਂ ਸਮਰਥਨ ਦਿੱਤਾ, ਉਹਦਾ ਨੁਕਸਾਨ ਤਾਂ ਨਹੀਂ ਹੋ ਗਿਆ ਤੁਹਾਨੂੰ?
ਨਹੀਂ ਜੀ, ਆਪਾਂ ਕਦੀ ਨਹੀਂ ਲੜਾਂਗੇ ਹੁਣ। ਬਸ ਇਹ ਆ ਕਿ ਦੇਖੋ, ਸਹੀ ਸੰਵਿਧਾਨ ਦੀ ਰੱਖਿਆ ਕਰਨ ਵਾਸਤੇ ਆਏ ਸੀਗੇ।
ਨਹੀਂ ਲੜਾਂਗੇ।
ਤੇ ਦੇਖੋ ਜੇ ਸਾਡਾ ਸੰਵਿਧਾਨ ਸੀਗਾ ਤੇ ਅੰਮ੍ਰਿਤਪਾਲ ਨੇ ਇਲੈਕਸ਼ਨ ਲੜੇ ਆ।
ਨਹੀਂ, ਹਿੰਮਤ ਕਿਉਂ ਹਾਰ ਗਏ ਨੀਟੂ ਜੀ, ਹਿੰਮਤ ਕਿਉਂ ਹਾਰ ਗਏ?
ਜੇ ਸਾਡਾ ਸੰਵਿਧਾਨ ਦੇ ਰਿਕਾਰਡਿੰਗ ਸੀਗੇ, ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਸੰਵਿਧਾਨ ਸੀਗਾ, ਉਹਨਾਂ ਕਰਕੇ ਹੀ ਚਰਨਜੀਤ ਆਪਣਾ ਅ, ਅੰਮ੍ਰਿਤਪਾਲ ਇਲੈਕਸ਼ਨ ਲੜਿਆ, ਨਹੀਂ ਤੇ ਨਹੀਂ ਇਲੈਕਸ਼ਨ ਲੜ ਸਕਦਾ ਸੀਗਾ। ਉਹ ਬਾਕੀ ਇਹ ਕਿ ਅੱਜ ਆਪਾਂ ਆਪਾਂ ਅੱਜ ਆਪਾਂ ਬਿਲਕੁਲ ਹਾਰ ਗਏ ਹਾਂ ਜੀ, ਸਾਡੇ ਪੱਲੇ ਕੁਝ ਨਹੀਂ ਹੈਗਾ।
ਥੋੜ੍ਹੀ ਮਾਈਕ ਜਿਹੜੀ ਥੱਲੇ ਕਰ ਲਾ, ਕੁਛ ਨਹੀਂ ਹੁੰਦਾ, ਥੱਲੇ ਕਰੋ ਮਾੜੀ ਜਿਹੀ।
ਤੇ ਦੇਖੋ, ਜਿਹੜੇ ਜਿਹੜਾ ਵੀ ਹੈਗਾ ਨਾ, ਆਪਾਂ ਆਪਾਂ ਕੁਝ ਵੀ ਕੋਈ ਵੀ ਚੀਜ਼ ਹੈ ਨਾ, ਆਪਾਂ ਹੁਣ ਇਲੈਕਸ਼ਨ ਨਹੀਂ ਲੜਨੇ ਜ਼ਿੰਦਗੀ ਦੇ ਵਿੱਚ।
ਤੇ ਸਾਰਿਆਂ ਨੇ ਕਰਨਾ ਕਵਰ ਯਾਰ।
ਤੇ ਬਾਕੀ ਇਹ ਹੈ ਕਿ ਸਾਰਿਆਂ ਨੂੰ
ਨੀਟੂ ਜੀ, ਜਿਹੜੇ ਨੀਟੂ ਜਿਹੜੇ ਤੁਹਾਡੇ ਸਪੋਰਟਰ ਹੈ, ਉਹ ਦੇਖੋ ਪਿੱਛੇ ਕਹਿ ਰਹੇ ਲੜਨੇ ਆ, ਤੁਸੀਂ ਕਹਿੰਦੇ ਨਹੀਂ ਲੜਨੇ, ਗੱਲ ਕੀ ਹੈ?
ਕਹਿੰਦਾ ਲੜਨਾ?
ਉਹ ਪਿੱਛੇ ਭਾਜੀ ਕਹਿ ਰਹੇ ਲੜਨੇ ਆ।
ਯਾਰ ਇਹੀ ਲੜੂਗਾ ਫਿਰ, ਮੈਂ ਮੈਂ ਨਹੀਂ।
ਲੈ ਇਕੱਲੇ ਲੜੂਗੇ?
ਦੇਖੋ, ਮੈਨੂੰ ਤੁਸੀਂ ਕਹੋਗੇ ਨਾ ਇੱਥੇ ਜ਼ਮੀਨ 'ਚ ਲੰਮੇ ਪੈ ਜਾ, ਮੈਂ ਲੰਮੇ ਪੈ ਜਾਊਂਗਾ। ਮੈਂ ਉਹ ਡਾਊਨ- ਉਹ ਡਾਊਨ ਟੂ ਅਰਥ ਬੰਦਾ ਵਾ ਕਿ ਬਿਲਕੁਲ ਡਾਊਨ ਟੂ ਅਰਥ ਬੰਦਾ ਵਾ।
ਨਹੀਂ, ਕੌਣ ਕਹੇਗਾ ਲੰਮੇ ਪੈ ਜਾਓ ਫਿਰ ਪਾਓਗੇ?
ਦੇਖੋ, ਮੈਂ ਕਿਹਾ ਮੈਂ ਡਾਊਨ ਟੂ ਅਰਥ ਬੰਦਾ ਵਾ, ਜਦੋਂ ਮੈਨੂੰ ਕਹੋਗੇ ਬਹਿ ਜਾ।
ਅੱਜ ਦੀਆਂ ਵੋਟਾਂ ਨੂੰ ਕਿਵੇਂ ਦੇਖਦੇ ਹੋ? ਪਿਛਲੀ ਵਾਰੀ ਛਿਆਲੀ ਸੌ, ਇਸ ਵਾਰੀ ਘੱਟ, ਤੁਸੀਂ ਥੱਲੇ ਬੈਠੀ ਨੇ ਬਾਰ-ਬਾਰ।
ਇੰਨੀਆਂ ਵੋਟਾਂ ਘੱਟ ਪੈਣ ਦਾ ਕਾਰਨ ਕੀ ਸਮਝਦੇ ਹੋ? ਕਿ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਜਾਂ ਫਿਰ ਕੋਈ ਕਾਰਨ ਹੋ ਰਿਹਾ?
ਮੈਂ ਦੇਖੋ ਜੀ, ਮੈਂ ਗੱਲ ਕਹੂੰਗਾ ਕਿ ਮੈਂ ਅੱਜ ਤੋਂ ਬਾਅਦ ਇਲੈਕਸ਼ਨ ਨਹੀਂ ਇਲੈਕਸ਼ਨ ਨਹੀਂ ਲੜੂੰਗਾ ਮੈਂ ਕਦੀ, ਕਦੀ ਇਲੈਕਸ਼ਨ ਨਹੀਂ ਲੜੂੰਗਾ ਮੈਂ।
ਨਿਊਟ੍ਰੀਸ਼ਨ ਦੁਕਾਨਦਾਰੀ ਸਾਹਮਣੇ ਆ।
ਦੁਕਾਨਦਾਰੀ ਕਦੀ ਵੀ ਦੁਕਾਨਦਾਰੀ ਦਾ ਸਾਹਮਣੇ।
ਨੀਟੂ ਜੀ ਕਿੰਨਾ, ਸੋ ਦੇਖ ਸਕਦੇ ਹੋ ਹਾਰਨ ਤੋਂ ਬਾਅਦ ਵੀ ਹਾਰ ਪਾਏ ਜਾ ਰਹੇ ਨੀਟੂ ਸ਼ਟਰ ਵਾਲੇ ਨੂੰ, ਤਸਵੀਰਾਂ ਦੇਖ ਸਕਦੇ ਹੋ।
ਕਿ ਬੀਬੀ ਨੋਟਾਂ ਦੇ ਹਾਰ ਪਾਏ ਜਾ ਰਹੇ ਨੀਟੂ ਸ਼ਟਰ।
ਯਾਰ ਪਿੱਛੇ ਹੀ ਹੋ ਮੜਾ ਮੜਾ। ਦੇਖ ਸਕਦੇ ਹੋ ਹਾਰ ਪਾਤਾ, ਹਾਰ ਪਾਤਾ, ਨੋਟਾਂ ਦਾ ਹਾਰ ਪਾਤਾ। ਸੋ ਹਾਰ ਪਾਤਾ ਦੇਖ ਸਕਦੇ ਹੋ, ਤਾਂ ਵੀ ਖੁਸ਼ੀਆਂ ਖੁਸ਼ੀਆਂ। ਵੀਹ ਵੀਹ ਦੇ ਨੋਟਾਂ ਦਾ ਹਾਰ, ਵੀਹ ਵੀਹ ਦੇ ਨੋਟਾਂ ਦਾ ਹਾਰ ਪਾਤਾ ਗਿਆ।
ਯਾਰ ਮਾਈਕ ਗਾੜੀ ਪਿੱਛੇ ਕਰ ਲਓ ਯਾਰ ਥੱਲੇ।
ਦੇਖੋ ਜੀ, ਸ਼ਗਨ ਦੇ ਲਿਫਾਫੇ ਦਿੱਤੇ ਜਾ ਰਹੇ, ਨੋਟਾਂ ਦੇ ਹਾਰ ਵੀ ਪੈ ਰਹੇ ਆ।
ਦੇਖ ਸਕਦੇ ਹੋ ਹਾਰ ਪਾਤਾ ਗਿਆ ਵੀਹ ਵੀਹ ਦੇ ਨੋਟਾਂ ਦਾ, ਵੀਹ ਵੀਹ ਦੇ ਨੋਟਾਂ ਦਾ ਹਾਰ। ਇਹ ਨਹੀਂ ਪਤਾ ਨੋਟ ਪਾਟੇ ਕੇ ਸਬੂਤੇ ਨੇ, ਨੋਟਾਂ ਦਾ ਹਾਰ।
ਨਹੀਂ ਨਹੀਂ, ਇਲੈਕਸ਼ਨ
ਲੜਨੇ ਯਾਰ, ਇੱਧਰ ਹੋ ਮੜਾ ਯਾਰ
ਲੜਨੀ ਯਾਰ, ਲੜਨੀ ਕਾਤੇ ਨਹੀਂ ਭਾਜੀ, ਲੜਨੀ ਆ।
ਜੋੜ ਵਾਪਸ ਆ, ਵਾਪਸ ਵਾਪਸ। ਸੋ ਤਸਵੀਰਾਂ ਦੇਖ ਸਕਦੇ ਹੋ ਕਿ
ਭਾਜੀ ਹਾਰ ਵੀਰੇ ਪਿੱਛੇ, ਭਾਜੀ ਹਾਰ, ਭਾਜੀ ਹਾਰ ਵਾਪਸ ਲੈ ਲੈ।
ਇਲੈਕਸ਼ਨਾਂ ਤੇ ਖੜੂਗੇ?
ਖੜਾਂਗੇ, ਖੜਾਂਗੇ ਭਾਜੀ, ਖੜਾਂਗੇ ਯਾਰ ਇਲੈਕਸ਼ਨ ਤੇ।
ਅਦਿੱਤਿਆ ਥੱਲੇ ਕਰ ਲੈ ਫੋਨ।
ਅਸੀਂ ਨਾਲ ਖੜੇ ਆ।
ਜੇ ਕਰੀ ਕਿਆ ਤੂੰ ਇਲੈਕਸ਼ਨ ਅਗਲੀ ਅਗਲੀ ਤੂੰ ਖੜਨਾ, ਅਸੀਂ ਤੇਰੀ ਸਪੋਰਟ ਕਰਾਂਗੇ
ਓ ਯਾਰ, ਪਿੱਛੇ ਪਿੱਛੇ ਹੋ ਕੇ ਕਰ ਲਓ ਯਾਰ ਥੋੜਾ ਜਿਹਾ ਯਾਰ।
ਖੁੱਲ ਜਾ, ਖੁੱਲ ਜਾ ਸਾਰੇ ਜਣੇ, ਖੁੱਲ ਜਾ। ਪਿੱਛੇ ਪਿੱਛੇ ਯਾਰ, ਸਾਨੂੰ ਯਾਰ ਤੂੰ ਪਾਗਲ ਭਈਆ
ਨਹੀਂ ਲਿਆਂਦਾ ਪਿਆ।
ਦੇਖੋ ਯਾਰ ਪਾ ਜਾਂਦੇ ਵੀ ਨੀਟੂ ਛੱਡਣਾ ਉਹਨਾਂ ਦੇ। ਸੋ ਹਾਰ ਪਾਤਾ ਗਿਆ ਨੀਟੂ ਸ਼ਟਰ ਵਾਲੇ, ਦੇਖ ਸਕਦੇ ਹੋ ਹਾਰ ਤੋਂ ਬਾਅਦ ਵੀ ਜਿੱਤ ਦਾ ਨਿਸ਼ਾਨ ਦਿੱਤਾ ਜਾ ਰਿਹਾ ਕਿ ਖੁਸ਼ੀ ਮਨਾਈ ਜਾ ਰਹੀ ਹੈ।
ਪਿੱਛੇ ਨੂੰ ਆ ਮਾੜਾ ਪਿੱਛੇ।
ਨਹੀਂ ਨਹੀਂ ਭਾਜੀ, ਲੜਨੀ ਆ, ਲੜਨੀ ਆ ਭਾਜੀ, ਇੱਕ ਤੋੜ
ਆਹ ਹਾਰ ਲੈ ਜਾ।
ਦੇਖ ਲਓ ਹਾਰ ਵਾਪਸ ਨੀਟੂ ਵੱਲੋਂ ਸਿੱਧੀ ਨਾਲ ਇਲੈਕਸ਼ਨ ਲੜਨ ਦੇ ਲਈ ਕੋਈ ਨਾ ਲੰਮੇ ਪੈ ਗਏ, ਪੈ ਗਏ ਲੰਮੇ।
ਪੈ ਗਿਆ ਲੰਮੇ ਨੀਟੂ, ਲੰਮੇ ਪੈ ਗਏ ਨੇ, ਲੰਮੇ ਪੈ ਗਏ ਨੇ। ਦੇਖ ਸਕਦੇ ਲੰਮੇ ਪੈ ਗਏ, ਨੀਟੂ ਟੋਪੀ ਡੇਗੀ ਹੈ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਇਸ ਵੇਲੇ VOTING centre Jalandhar ਦੀਆਂ।
ਨੀਟੂ ਦੀ ਟੋਪੀ ਲਾ ਕੇ ਸੁੱਟ ਦਿੱਤੀ ਗਈ ਆ।
ਉਹ ਹਾਰ ਜੇ ਢੂੰਡੀ ਰਹਿੰਦੀ ਆ।
ਉਹਨੂੰ ਰਹਿਣ ਦੇ, ਕੋਈ ਨਹੀਂ।
ਹਾਰ ਜੇ ਢੂੰਡੀ ਰਹਿੰਦੀ ਆ।
ਖੋਲੋ ਮਾੜਾ, ਖੋਲੋ, ਖੋਲੋ
ਖੋਲੋ ਮਾੜਾ ਇੱਧਰ ਨੂੰ। ਭਾਜੀ ਤਾੜੀ ਮਾਰੋ ਭਾਜੀ ਲਈ।
ਭਾਜੀ ਮਾੜਾ ਭਾਜੀ ਤੁਸੀਂ ਤੇ ਇੱਧਰ ਹੋ ਜਾਓ।
ਯਾਰ, ਖੁੱਲ ਜਾਓ।
ਹੈਲੋ ਮੇਰੇ ਵੀਰ ਜੀ, ਇੱਧਰ ਆਓ, ਸਾਹਮਣੇ ਪਾਸੇ ਆਓ ਨਾ, ਵਿੱਚ ਵਿੱਚ ਵੜੀ ਜਾਂਦੇ ਤੁਸੀਂ। ਸੋ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ VOTING centre ਦੇ ਬਾਹਰ ਦੀਆਂ। ਨੀਟੂ ਸ਼ਟਰਾਂ ਵਾਲਾ, ਤੁਸੀਂ ਇਸ ਵੇਲੇ ਤਸਵੀਰਾਂ ਵੀ ਦੇਖ ਸਕਦੇ ਹੋ, ਗਲ ਵਿੱਚ ਵੀਹ ਦੇ ਨੋਟਾਂ ਦਾ ਹਾਰ ਪਾ ਕੇ। ਸੋ ਦੇਖ ਸਕਦੇ
ਨੋਟਾਂ ਦਾ ਹਾਰ ਕਦੇ ਲਾਇਆ ਜਾ ਰਿਹਾ,
ਭਾਜੀ ਸਾਡੇ ਲਈ ਜਿੱਤਿਆ ਵਾ।
ਆ ਯਾਰ ਆਰਪੀਡੀ ਥੱਲੇ ਕਰ ਲਾ ਯਾਰ ਇਹਨੂੰ ਮਾਈਕ
ਨੀਟੂ ਭਾਈ ਸਾਡੇ ਜਿੱਤੇ।
ਨੀਟੂ ਜੀ, ਨੀਟੂ ਜੀ, ਹਾਰ ਕੇ ਵੀ ਲੋਕਾਂ ਨੇ ਤੁਹਾਨੂੰ ਇੰਨਾ ਫਤਵਾ ਦਿੱਤਾ, ਪਿਆਰ ਦੇ ਰਹੇ, ਕਿਵੇਂ ਕਹਿੰਦੇ ਹੋ?
ਯਾਰ ਮੈਂ ਅਨੀਲ ਕਪੂਰ ਨਹੀਂ ਹੈਗਾ, ਤੁਸੀਂ ਹਾਰ ਪਾਈ ਜਾਂਦੇ ਐਵੇਂ।
ਭਾਜੀ ਨਹੀਂ, ਅਨੀਲ ਕਪੂਰ ਤੋਂ ਵੀ ਉੱਪਰ ਹੋ।
ਨੀਟੂ ਜੀ, ਨਹੀਂ ਇੰਨਾ ਪਿਆਰ ਫਿਰ ਵੀ ਤੁਹਾਨੂੰ ਮਿਲ ਰਿਹਾ, ਬਾਰਾਂ ਸੌ ਵੋਟ ਪੈ ਗਈ।
ਨੀਟੂ ਤੋਂ ਵੀ ਉੱਪਰ ਹੋ।
ਲੱਖ ਰੁਪਏ ਕਰਜ਼ਾ ਕੌਣ ਲਾਊਗਾ?
ਭਾਜੀ ਅਸੀਂ ਲਾਵਾਂਗੇ ਕਰਜ਼ਾ ਯਾਰ।
ਭਾਜੀ ਕੌਣ ਲਾਊਗਾ?
ਫਾਈਨਾਂਸ ਕਰਾ ਲਾਂਗੇ, ਬਜਾਜ ਫਾਈਨਾਂਸ।
ਨੀਟੂ ਜੀ, ਲੋਨ ਕਰਾਇਆ ਸੀਗਾ ਲੋਨ?
ਭਾਜੀ ਲੋਕਾਂ ਤੋਂ ਫੜੇ ਸੀਗੇ, ਲੋਕਾਂ
ਉਹ ਤਾਂ ਘਰੇ ਫੜੇ ਸੀ ਤੁਸੀਂ ਪੈਸੇ।
ਮੇਰੇ ਆ ਦਸ ਵੀਹ ਰੁਪਏ ਨਾਲ ਕੁਛ ਨਹੀਂ ਬਣਨਾ।
ਮਤਲਬ ਤੁਸੀਂ ਕਹਿੰਦੇ ਤਾਂ ਨੋਟ ਪੰਜ ਪੰਜ ਸੌ ਦੇ ਪਾਏ ਜਾਣਾ ਹਾਰ।
ਤੁਸੀਂ ਆਪਣੇ ਮੂੰਹ ਹੀ ਪੈਸੇ ਮੰਗੀ ਜਾਂਦੇ ਨੀਟੂ ਜੀ।
ਨੀਟੂ ਜੀ, ਤੁਸੀਂ ਕਹਿੰਦੇ ਡਾਲਰਾਂ ਦੇ ਹਾਰ ਪੰਜ ਸਾਰੇ?
ਨਹੀਂ ਭਾਜੀ ਦੇਖੋ,
ਤਾਂ ਹੀ ਪੈਸੇ ਪੂਰੇ ਹੋਣੇ ਆ।
ਜਿੰਨੇ ਪੈਸੇ ਲੱਗੇ। ਨਹੀਂ ਭਾਜੀ, ਤੁਸੀਂ ਚਾਹੁੰਦੇ ਕੀ ਹੋ, ਸਾਨੂੰ ਪੈਸੇ ਵਾਪਸ ਆ ਜਾਣ?
ਸਾਢੇ ਤਿੰਨ ਲੱਖ ਲੱਗਾ ਪੂਰਾ।
ਭਾਜੀ ਤੁਸੀਂ ਚਾਹੁੰਦੇ ਪੈਸੇ ਵਾਪਸ ਦਿੱਤੇ ਜਾਣ?
ਭਾਜੀ ਦੇਖੋ, ਜੇ ਤਾਂ ਤੁਸੀਂ ਸਾਰੇ ਕਰਜ਼ਾ ਲਾਉਂਗੇ ਫਿਰ ਮੈਂ ਖੜਾ ਹੋਊਂਗਾ, ਨਹੀਂ ਤੇ
ਇਹ ਹੈ ਤਸਵੀਰਾਂ ਦੇਖ ਸਕਦੇ ਹੋ, ਨੀਟੂ ਸ਼ਟਰਾਂ ਵਾਲਾ ਭਾਵੁਕ ਹੋ ਗਏ ਨੇ VOTING centre ਤੋਂ ਬਾਹਰ ਆ ਕੇ। ਨੀਟੂ ਜੀ, ਨੀਟੂ ਜੀ, ਇੱਕ ਹੋਰ ਸਵਾਲ ਹੈ ਨੀਟੂ ਜੀ।
ਲਿਮਕਾ ਪੀਓ ਭਾਜੀ, ਪੀਓ।
ਸ਼ਟਰਾਂ ਵਾਲਾ ਜੀ, ਸ਼ਟਰਾਂ ਵਾਲਾ ਜੀ, ਲਿਮਕਾ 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 ਮੂੰਹ ਤੋਂ।
ਲਿਮਕਾ ਪੀਓ।
ਸੋ ਦੇਖ ਸਕਦੇ ਹੋ, ਲਿਮਕਾ ਬੁਲਾਈ ਜਾ ਰਹੀ, ਘਬਰਾਹਟ ਹੋ ਰਹੀ ਨੀਟੂ ਜੀ ਨੂੰ ਬਹੁਤ ਜ਼ਿਆਦਾ। ਨੀਟੂ ਜੀ, ਇੱਕ ਸਵਾਲ ਹੈ।
ਨਹੀਂ, ਇਹ ਘਬਰਾ ਨਹੀਂ ਸਕਦੇ ਜੀ, ਸ਼ੇਰ ਆ, ਸ਼ੇਰ।
ਭਾਜੀ ਭਾਜੀ ਇੱਕ ਸਵਾਲ ਹੈ, ਪਿਛਲੀ ਵਾਰੀ ਛਿਆਲੀ ਸੌ ਬਾਈ ਇਲੈਕਸ਼ਨ ਚ, ਹੁਣ ਬਾਰਾਂ ਸੌ ਘਟੀ ਕਿਉਂ?
ਉਹ ਭਾਜੀ ਪਬਲਿਕ ਦਾ ਪਤਾ ਕੋਈ ਨਹੀਂ ਲੱਗਦਾ, ਪਬਲਿਕ
ਪਤਾ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਜਿਹੜਾ ਪਿਆਰ ਦੂਜਾ ਰਾਜਪੁਰਿਆਂ ਦੇ ਨੰਨੇ ਨੂੰ ਤਾਂ ਜ਼ਿਆਦਾ ਮਿਲ ਗਿਆ?
ਇਹ ਭਾਜੀ ਇਦਾਂ ਹੀ ਆ ਕਿ ਦਿਲ 'ਚ ਕੋਈ ਗੱਲਬਾਤ ਹੈ ਵਿੱਚ, ਨਹੀਂ ਤੇ ਭਾਈ ਦੇ ਨਾਲ ਹੁੰਦੇ ਲੋਕ।
ਸੋ ਦੇਖ ਸਕਦੇ ਰੋਂਦੇ ਪਏ ਜੀ ਇਸ ਵੇਲੇ, ਰੋਂਦੇ
ਤੁਸੀਂ ਰੋਣਾ।
ਇਸ ਵੇਲੇ ਰੋਂਦੇ ਪਏ ਨੇ, ਭਾਵੁਕ ਚਿਹਰਾ ਬਾਹਰ ਆ ਗਿਆ, ਦੇਖ ਸਕਦੇ ਹੋ। ਸੋ ਇਹਨੇ ਤਸਵੀਰਾਂ ਜਲੰਧਰ ਦੀਆਂ, ਸਿੱਧੀਆਂ ਸਿੱਧੀਆਂ ਤਸਵੀਰਾਂ ਵੀ ਰੋਂਦਾ ਹੋਇਆ ਜਲੰਧਰ ਦੇ ਵਿੱਚ ਨੀਟੂ ਸ਼ਟਰਾਂ ਵਾਲਾ, ਸ਼ਟਰਾਂ ਵਾਲਾ, ਸ਼ਟਰਾਂ ਵਾਲਾ ਰੋਂਦਾ ਹੋਇਆ।
ਤੁਸੀਂ ਤੇ ਜੱਫੀਆਂ ਪੈ ਗਈਆਂ ਰੋ ਕੇ।
ਸਾਨੂੰ ਕਿੰਨਾ ਤੂੰ ਪਿਆਰ ਸਾਡਾ ਰੱਬ
ਇੱਕ ਮਿੰਟ ਭਾਜੀ, ਉਹ ਭਾਜੀ ਇੱਕ ਮਿੰਟ।
ਜਲੰਧਰ ਵੈਸਟ ਤੋਂ ਐਮਐਲਏ ਇਲੈਕਸ਼ਨ ਆ ਰਹੇ ਨੇ, ਉਹਦੇ ਖੜਾ ਸਾਡਾ ਰੱਬ ਜਾਣ।
ਦੇਖ ਸਕਦੇ ਹੋ ਫਿਰ ਵੀ ਜੇ ਉਹ ਰੋਂਦਾ ਪਿਆ ਤਾਂ ਓਏ ਹੋਏ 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 ਹੋਏ।
ਦਾ।
ਯਾਰ, ਹੱਥ ਨਾ ਚੱਕੀ ਭਰਾ ਤੂੰ। ਨਹੀਂ ਵੀ ਹਾਂ, ਉਹਦੇ ਮੂੰਹ ਦੇ ਅੱਗੇ ਹੱਥ ਆਂਦਾ। ਇੱਕ ਮਿੰਟ ਗੱਲ।
ਤੂੰ ਬੜਾ ਹਾਰ ਵਾਪਸ ਲੈਣਾ।
ਉਹ ਨਹੀਂ ਭਾਜੀ, ਨਹੀਂ ਹਾਰ ਪੈਣੀ।
ਨੀਟੂ ਜੀ, ਇੰਨੀ ਹਿੰਮਤ ਦਿਖਾਈ ਹੈ, ਇਲੈਕਸ਼ਨਾਂ 'ਚ ਖੜੇ ਹੋਣਾ ਬੜੀ ਵੱਡੀ ਹਿੰਮਤ ਹੁੰਦੀ ਹੈ, ਪਰ ਅੱਜ ਕਿਵੇਂ ਦੇਖਦੇ ਹੋ ਕਿ ਜਿਹੜਾ ਰਾਜਪੁਰੇ ਨੇ ਨੰਨਾ ਤੁਸੀਂ ਖਿਲਾ ਰਿਹਾ ਸੀ, ਉਹਦੀ ਜਿਹੜੀ ਪਾਪੂਲੈਰਿਟੀ ਤੁਹਾਡੇ ਤੋਂ ਜ਼ਿਆਦਾ ਹੋ ਗਈ ਹੈ, ਤੁਹਾਨੂੰ ਲੱਗਦਾ ਉਹਦਾ ਵੀ ਨੁਕਸਾਨ ਮਿਲਿਆ?
ਸਰ, ਮੇਰਾ ਮੇਰਾ ਬ- ਮੈਂ ਹੀ ਖੜਾ ਕੀਤਾ।
ਹਾਂਜੀ, ਤੁਸੀਂ ਖੜਾ ਕੀਤਾ ਉਹਨੂੰ।
ਸਰ, ਪਰ ਲੇਕਿਨ ਆਹ ਹੁਣ ਜਿਹੜਾ ਕਰਜ਼ਾ ਚੜਿਆ ਬੱਚਿਆਂ ਦਾ, ਕਿੱਦਾਂ ਨਾ ਇਨਸਾਫੀ।
ਕਿੰਨਾ ਕਰਜ਼ਾ, ਕਿੰਨਾ ਟੋਟਲ?
ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ ਲੱਖ ਰੁਪਇਆ। ਪਰ ਕਿਤੇ ਨਾ ਕਿਤੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਤੁਹਾਨੂੰ ਕੀ ਲੱਗਦਾ ਲੋਕ ਕਰਜ਼ਾ ਤਾਰਨਗੇ?
ਜੇ ਮੈਂ ਨੀਟੂ ਜੀ,
ਨੀਟੂ ਜੀ, ਨੀਟੂ ਜੀ, ਨੀਟੂ ਜੀ,
ਹੁਣੀ ਲੈ ਲਾ।
ਸੋ ਦੇਖ ਸਕਦੇ ਹੋ ਕਿ ਫਿਰ ਵਾਪਸ ਕਰ ਦਿੱਤਾ ਗਲ ਵਿੱਚ। ਨੀਟੂ ਜੀ, ਮਾਨ ਸਨਮਾਨ ਹੁੰਦਾ ਜੀ। ਨੀਟੂ ਜੀ, ਜਿਹੜਾ ਗਲ 'ਚ ਹਾਰ ਪਾਇਆ, ਮਾਨ ਸਨਮਾਨ ਹੁੰਦਾ ਜੀ, ਇਹ ਵਾਪਸ ਨਾ ਕਰੋ।
ਨੀਟੂ ਜੀ, ਹਾਰ ਦੇ ਰਹੇ ਹੋ।
ਨੀਟੂ ਜੀ, ਮਾਨ ਸਨਮਾਨ ਹੈ, ਵਾਪਸ ਨਾ ਕਰੋ ਜੀ। ਨੀਟੂ ਜੀ, ਇਹ ਵਾਪਸ ਨਾ ਕਰੋ।
ਲਿਟਿਓ ਨਾ ਥੱਲੇ, ਨਾ ਲਿਟਿਓ ਗੁੱਸੇ 'ਚ।
ਨੀਟੂ ਜੀ, ਮਾਨ ਸਨਮਾਨ ਨੂੰ ਵਾਪਸ ਨਹੀਂ ਕਰੀਦਾ। ਹਾਰ ਪਾਇਆ, ਬੜੀ ਪਿਆਰ ਨਾਲ ਪਾਇਆ ਉਹਨਾਂ ਨੇ ਤੁਹਾਨੂੰ, ਨਾ ਕਰੋ ਵਾਪਸ ਤਾਂ।
ਭਾਜੀ, ਡਿੱਗਣਾ ਨਹੀਂ, ਚੱਕਰ ਆ ਰਹੇ ਭਾਜੀ।
ਭਾਜੀ ਤੁਸੀਂ ਭਾਜੀ ਤੁਸੀਂ ਨਾਲ ਖੜੇ ਹੋ, ਤੁਸੀਂ ਵੋਟ ਤੁਸੀਂ ਵੋਟ ਕਿਹਨੂੰ ਪਾਈ ਹੈ?
ਭਾਜੀ, ਮੈਂ ਇਹਦਾ ਉਸਤਾਦ ਆ, ਮੈਂ ਤੇ ਨੀਟੂ ਦੇ ਨਾਲ ਹੀ ਰਹਿਣਾ ਭਾਜੀ।
ਅੱਛਾ, ਤੁਸੀਂ ਨੀਟੂ ਨਹੀਂ ਪਾਈ ਹੈ?
ਭਾਜੀ, ਮੈਂ ਉਸਤਾਦ ਆ ਨੀਟੂ ਦਾ।
ਭਾਜੀ, ਬਾਕੀਆਂ ਨੇ ਕਿਉਂ ਨਹੀਂ ਪਾਈ ਇਸ ਵਾਰੀ? ਕੀ ਲੱਗਾ, ਕੀ ਹੋਇਆ ਕੀ ਹੈ?
ਭਾਜੀ, ਹਰ ਵਾਰੀ ਬੰਦੇ ਦੇ ਨਾਲ ਹੁੰਦੇ ਆ, ਜਦੋਂ ਆਖਰੀ ਸਮਾਂ ਆਉਂਦਾ, ਆਖਰੀ ਸਮੇਂ ਤੇ ਆਣ ਕੇ ਸਟੈਪ ਚੇਂਜ ਕਰ ਲੈਂਦੇ ਭਾਜੀ।
ਸੋਨਾ ਸੋਨਾ ਨੀਟੂ, ਦੋ ਮਿੰਟ।
ਨੀਟੂ, ਖੁੱਲ ਕੇ ਬੋਲ, ਖੁੱਲ ਕੇ।
ਯਾਰ, ਥੋੜਾ ਥੋੜਾ ਪਿੱਛੇ ਆ ਜਾ, ਪਿੱਛੇ ਨੂੰ ਆ, ਪਿੱਛੇ ਨੂੰ ਸਾਰੇ ਪਿੱਛੇ ਆਇਓ ਯਾਰ, ਸਾਰੇ ਪਿੱਛੇ ਆਇਓ।
ਨਹੀਂ ਨਹੀਂ, ਅਸੀਂ ਨੀਟੂ ਨੂੰ ਖੜਾ ਕਰਾਂਗੇ, ਨੀਟੂ ਖੜਾ ਹੋਊਗਾ ਹਰ ਸਾਲ।
ਲੋ ਫੇਰ
ਭਾਜੀ, ਆ ਕੰਮ ਨਾ ਕਰੋ ਯਾਰ।
ਸੋ ਲਿਫਾਫੇ ਹਜ਼ਾਰ ਪਾ ਦਿੱਤਾ ਗਿਆ ਵਾਪਸੀ।
ਲਾਏ ਜਾ ਰਿਹਾ ਜੀ।
ਦੇਖ ਸਕਦੇ ਹੋ, ਗੁੱਸਾ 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 ਗੁੱਸਾ, ਨੀਟੂ ਦਾ ਗੁੱਸਾ। ਸਿੱਧੀਆਂ ਤਸਵੀਰਾਂ ਪਬਲਿਕ ਅਪਡੇਟ ਟੀਵੀ ਤੇ। ਮੋਟਰਸਾਈਕਲ ਚੱਕ ਲਿੱਤਾ ਗਿਆ।
ਦੈਨਿਕ ਖਬਰਨਾਮਾ ਲਗਾਤਾਰ ਲਾਈਵ ਦੇਖ ਰਹੇ ਹੋ ਜੀ।
ਸ਼ਗਨ ਦਾ ਲਫਾਫਾ ਨਹੀਂ ਦਿੱਤਾ।
ਸ਼ਗਨ ਦੇਖੋ ਕਿਤੇ ਉੱਤੇ ਪਰਚੀ ਤਾਂ ਨਹੀਂ ਹੈ ਜੀ।
ਉਹ ਨੀਟੂ ਜੀ, ਇੰਨਾ ਗੱਲ ਗੁੱਸਾ ਕਰ ਰਿਹਾ ਜੀ।
ਸਾਬਰਕੋਟੀ ਸਾਹਿਬ ਦਾ ਗਾਣਾ।
ਨੀਟੂ, ਸ਼ਗਨ ਦਾ ਲਫਾਫਾ ਕਿਉਂ ਨਹੀਂ ਦਿੱਤਾ?
ਸ਼ਗਨ ਦੇ ਵਿੱਚ ਪਰਚੀ ਤਾਂ
ਹੈਗੀ ਆ, ਵਿੱਚ ਹੈਗੀ ਸ਼ਗਨ।
ਓਏ ਹੋਏ,
ਪੰਜ ਸੌ ਰੁਪਏ
ਦਾ ਨੋਟ, ਦਾ ਨੋਟ।
ਇਹ ਨਹੀਂ ਦੇਣਾ।
ਸੋ ਦੇਖ ਸਕਦੇ ਹੋ ਕਿ ਮੋਟਰਸਾਈਕਲ ਜਾ ਕੇ ਇੱਥੋਂ ਚੱਲਾ। ਨੀਟੂ ਜੀ, ਆਖਰੀ ਤੇ ਕੀ ਕਹਿਣਾ ਚਾਹੁੰਦੇ ਜਲੰਧਰ ਦੇ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ?
ਨਹੀਂ ਖੜਾਉਣਾ ਯਾਰ।
ਭਾਜੀ, ਹੋਣਾ ਖੜਾ।
ਮੈਂ ਤਾਂ ਹਾਰ ਵਾਪਸ ਕਿਉਂ ਕੀਤਾ ਵਾ? ਇਸੇ ਕਰਕੇ ਕੀਤਾ ਵਾ।
ਨੀਟੂ ਜੀ, ਨੀਟੂ ਜੀ, ਇੱਕ ਤੇ ਤੁਹਾਡੀ ਹਾਰ ਹੋ ਗਈ, ਉੱਤੋਂ ਪੁਲਿਸ ਨੇ ਤੁਹਾਨੂੰ ਘੇਰਾ ਪਾ ਲਿਆ। ਨੀਟੂ ਜੀ, ਇੱਕ ਤੁਹਾਡੀ ਹਾਰ ਹੋ ਗਈ, ਤੁਹਾਨੂੰ ਪੁਲਿਸ ਨੇ ਘੇਰਾ ਪਾ ਲਿਆ, ਕੀ ਕਹਿਣਾ ਚਾਹੁੰਦੇ ਹੋ?
ਹੈਲੋ ਵੀਰ ਜੀ, ਇੱਕ ਮਿੰਟ, ਕਾਊਂਟਿੰਗ ਸੈਂਟਰ ਤੇ।
ਨੀਟੂ, ਦੁਕਾਨ ਤੇ ਜਾਉਂਗੇ? ਨੀਟੂ, ਦੁਕਾਨ ਤੇ ਜਾਉਂਗੇ ਹੁਣ ਦੁਕਾਨ ਤੇ?
ਸੋ ਦੇਖ ਸਕਦੇ ਹੋ ਕਿ ਮੋਟਰਸਾਈਕਲ ਕੱਢਦਾ ਪਿਆ ਬਾਹਰ ਨੀਟੂ ਸ਼ਟਰਾਂ। ਜਲੰਧਰ ਦੀਆਂ ਸਿੱਧੀਆਂ ਤਸਵੀਰਾਂ ਨੇ। VOTING centre ਤੋਂ ਬਾਹਰ ਆ ਗਿਆ ਨੀਟੂ ਸ਼ਟਰਾਂ ਵਾਲਾ, ਭਾਵੁਕ ਹੋ ਗਿਆ ਭਾਵੁਕ। ਸਾਢੇ ਤਿੰਨ ਲੱਖ ਰੁਪਏ ਲਾਇਆ ਸੀ ਵੋਟਾਂ ਤੇ, ਪਰ ਦੇਖ ਸਕਦੇ ਹੋ ਲੋਕਾਂ ਨੇ ਫਤਵਾ ਫੇਰ ਨਹੀਂ ਦਿੱਤਾ। ਭਾਰੀ ਨੁਕਸਾਨ।
ਪਿੱਛੇ ਆ ਜਾ ਯਾਰ, ਪਿੱਛੇ ਆ ਜਾ, ਫੋਟੋ ਕਰ ਲੈਂਦਾ ਯਾਰ, ਪਿੱਛੇ ਆ ਜਾ ਯਾਰ ਭਾਈ, ਪਿੱਛੇ ਆ ਜਾ ਯਾਰ।
ਤੇ ਕਦੇ ਪੁਲਿਸ ਵੱਲੋਂ ਤੋਰਿਆ ਜਾਂਦਾ ਵਾ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨੀਟੂ ਨੇ ਕਿੱਕ ਮਾਰ ਲਈ ਮੋਟਰਸਾਈਕਲ ਉੱਥੋਂ ਦੀ, ਜਾਣ ਲੱਗਾ ਨੀਟੂ ਵਾਪਸ। ਤਸਵੀਰਾਂ ਦੇਖ ਸਕਦੇ ਹੋ ਕਿ ਉੱਥੋਂ ਦੀ ਲੋਕਾਂ ਵੱਲੋਂ ਭੇਜਿਆ ਜਾ ਰਿਹਾ। ਬਾਰਾਂ ਸੌ ਵੋਟ ਪਈ ਹੈ ਇਸ ਵਾਰ ਨੀਟੂ ਨੂੰ ਲੋਕਾਂ ਵੱਲੋਂ। ਜਿਹੜਾ ਦੇਖ ਸਕਦੇ ਹੋ, ਮੋਟਰਸਾਈਕਲ ਬੰਦ ਹੋ ਗਿਆ।
ਤੇਲ ਖਤਮ ਹੋ ਗਿਆ ਲੱਗਦਾ ਨੀਟੂ ਜੀ ਦਾ।
ਸੋ ਦੇਖ ਸਕਦੇ ਹੋ ਭਾਰੀ ਸਿਕਿਉਰਿਟੀ ਦੇ ਨਾਲ ਨੀਟੂ ਨੂੰ ਇੱਥੋਂ ਦੀ ਵਿਦਾ ਕੀਤਾ ਜਾ ਰਿਹਾ, ਇੱਥੋਂ ਭੇਜਿਆ ਜਾ ਰਿਹਾ ਭਾਰੀ ਸਿਕਿਉਰਿਟੀ ਦੇ ਨਾਲ। ਦੇਖ ਸਕਦੇ ਹੋ ਚਾਰੋਂ ਪਾਸੇ ਪੁਲਿਸ ਹੀ ਪੁਲਿਸ, ਪੁਲਿਸ ਹੀ ਪੁਲਿਸ, ਪੁਲਿਸ ਹੀ ਪੁਲਿਸ, ਦੇਖ ਸਕਦੇ ਹੋ। ਸੋ ਦੇਖ ਸਕਦੇ ਹੋ ਪੁਲਿਸ ਦੀ ਭਾਰੀ ਸਿਕਿਉਰਿਟੀ ਦੇ ਨਾਲ ਨੀਟੂ ਨੂੰ ਇੱਥੋਂ ਤੋਰਿਆ ਜਾ ਰਿਹਾ। ਸੋ ਨੀਟੂ ਦੇ ਮਗਰ ਉਹਦੇ ਉਸਤਾਦ ਜੀ। ਸੋ ਦੇਖ ਸਕਦੇ ਹੋ ਪੁਲਿਸ ਮੁਲਾਜ਼ਮ ਹੱਸਦੇ ਹੋਏ, ਹੱਸਦੇ ਹੋਏ, ਪੁਲਿਸ ਹੱਸ ਰਹੀ ਹੈ, ਹੱਸ ਰਹੀ ਹੈ, ਹੱਸ ਰਹੀ ਹੈ ਪੁਲਿਸ, ਪੁਲਿਸ ਵੀ ਖੁਸ਼ ਹੈ। ਸੋ ਸਿੱਧੀਆਂ ਤਸਵੀਰਾਂ ਵੀ ਦੇਖ ਸਕਦੇ ਹੋ।
ਯਾਰ ਪਿੱਛੇ ਪਿੱਛੇ ਯਾਰ, ਇੱਕ ਫੋਟੋ ਕਰ ਲੈਂਦਾ ਮੈਂ।
ਸੋ ਤਸਵੀਰਾਂ ਵੀ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਇਸ ਵੇਲੇ ਤੁਹਾਨੂੰ ਜਲੰਧਰ ਦੇ VOTING centre ਦੇ ਬਾਹਰ ਦੀਆਂ ਦਿਖਾ ਰਹੇ, ਜਿੱਥੇ ਕਿ ਨੀਟੂ ਸ਼ਟਰਾਂ ਵਾਲਾ ਤੁਸੀਂ ਦੇਖ ਸਕਦੇ ਹੋ ਕਿ ਰੋਂਦੇ ਹੋਏ ਨਜ਼ਰ ਆ ਰਹੇ ਨੇ, ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ ਔਰ ਭਾਰੀ ਪੁਲਿਸ ਫੋਰਸ ਵੱਲੋਂ।
ਪੁਲਿਸ ਸਿਕਿਉਰਿਟੀ ਨਾਲ
ਦੇਖ ਸਕਦੇ ਹੋ ਤਸਵੀਰਾਂ, ਇਹ ਨੇ ਤਸਵੀਰਾਂ ਜਲੰਧਰ ਦੀਆਂ ਤਸਵੀਰਾਂ। ਚਲੇ ਗਏ, ਚਲੇ ਗਏ, ਚਲੇ ਗਏ, ਚਲੇ ਗਏ।
ਨੀਟੂ ਤੋਰਿਆ ਜਾਂਦਾ ਪਿਆ ਪ੍ਰਸ਼ਾਸਨ ਵੱਲੋਂ।
ਦੇਖ ਸਕਦੇ ਹੋ ਪਿੱਛੇ ਪੁਲਿਸ ਹੀ ਪੁਲਿਸ, ਪੁਲਿਸ ਹੀ ਪੁਲਿਸ, ਪਿੱਛੇ ਪੁਲਿਸ ਹੀ ਪੁਲਿਸ। ਤਸਵੀਰਾਂ ਦੇਖ ਸਕਦੇ ਹੋ।
ਬੰਦ ਨਾ ਕਰ ਯਾਰ, ਨਾ ਕਰਵਾ ਵੀ ਚੰਗਾ ਲੱਗਦਾ।
ਸੋ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਨੀਟੂ ਸ਼ਟਰਾਂ ਵਾਲੇ ਦਾ ਮੋਟਰਸਾਈਕਲ ਬੰਦ ਹੋ ਗਿਆ ਇੱਕ ਵਾਰੀ ਫੇਰ VOTING centre ਦੇ ਬਾਹਰ। ਦੇਖ ਸਕਦੇ ਹੋ ਇਸ ਵੇਲੇ ਜਲੰਧਰ ਦੀਆਂ ਸਿੱਧੀਆਂ ਤਸਵੀਰਾਂ, ਮੌਕੇ ਦੀਆਂ ਤਸਵੀਰਾਂ। ਸੋ ਦੇਖ ਸਕਦੇ ਹੋ ਕਿ ਨੀਟੂ ਸ਼ਟਰਾਂ ਵਾਲਾ ਇੱਥੋਂ ਦੀ ਭੇਜ ਦਿੱਤਾ ਗਿਆ, ਪ੍ਰਸ਼ਾਸਨ ਵੱਲੋਂ ਭੇਜਿਆ ਜਾ ਰਿਹਾ। ਮੌਕੇ ਤੇ ਭਾਰੀ ਪੁਲਿਸ ਸਿਕਿਉਰਿਟੀ ਦੇ ਨਾਲ ਉੱਥੋਂ ਦੀ ਕੱਢਿਆ ਗਿਆ। ਸੋ ਦੇਖ ਸਕਦੇ ਹੋ ਤਸਵੀਰਾਂ, ਨੀਟੂ ਸ਼ਟਰਾਂ ਵਾਲਾ ਦਾ ਪੂਰਾ ਪਰਿਵਾਰ, ਵਾਈਫ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਹਾਰ ਦਾ ਸਾਹਮਣਾ, ਹਾਰ ਦਾ ਸਾ-
ਇੱਕ ਕਲਾਕਾਰ ਵੀ ਆ ਭਾਜੀ।
ਸੋ ਦੇਖ ਸਕਦੇ ਹੋ ਪੂਰੇ ਪਰਿਵਾਰ ਦੇ ਨਾਲ ਇੱਥੋਂ ਦੀ ਨੀਟੂ ਹੀ ਜਾ ਰਹੇ ਵਾਪਸ, ਪੂਰੇ ਪਰਿਵਾਰ ਦੇ ਨਾਲ, ਵਿਦ ਫੈਮਿਲੀ ਇੱਥੋਂ ਦੀ ਜਾ ਰਹੇ ਨੇ।
ਮੈਡਮ ਇੱਕ ਮਿੰਟ।
ਮੈਡਮ ਇੱਕ ਮਿੰਟ, ਕੰਮ ਤਾਂ ਕਰ ਲਈਏ। ਨਹੀਂ ਨਹੀਂ ਕੋਈ
ਦੇਖ ਸਕਦੇ ਨੀਟੂ ਆਪਣੇ ਪਰਿਵਾਰ ਦੇ ਨਾਲ ਜਾ ਰਿਹਾ।
ਸੋ ਦੇਖ ਸਕਦੇ ਹੋ ਪੂਰੇ ਪਰਿਵਾਰ ਦੇ ਨਾਲ।
ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਲੰਧਰ ਦੇ VOTING centre ਦੇ ਬਾਹਰ ਦੀਆਂ, ਜਿੱਥੇ ਦਾ ਤੁਸੀਂ ਮਾਹੌਲ ਦੇਖ ਸਕਦੇ ਹੋ ਕਿ VOTING centre ਦੇ ਬਾਹਰ ਨੀਟੂ ਸ਼ਟਰਾਂ ਵਾਲਾ ਹਾਰਨ ਤੋਂ ਬਾਅਦ ਇੱਕ ਵਾਰੀ ਫੇਰ ਜਿਹੜਾ ਹਾਰ ਦਾ ਸਾਹਮਣਾ ਜਿਹੜਾ ਕਰਨਾ ਪਿਆ। ਭਾਵੁਕ ਹੋ ਕੇ ਜਿਹੜੇ ਬਾਹਰ ਗਏ ਨੇ ਔਰ ਬਾਰਾਂ ਸੌ ਵੋਟ ਉਹ ਕਹਿ ਰਹੇ ਮੈਨੂੰ ਪਈ ਹੈ। ਕਾਫੀ ਜਿਹੜਾ ਇਸ ਵਾਰੀ ਫੇਰ ਮਾੜੀ ਹੋਈ ਹੈ ਨੀਟੂ ਸ਼ਟਰਾਂ ਵਾਲੇ ਦੇ ਨਾਲ। ਸੋ ਸਿੱਧੀਆਂ ਤਸਵੀਰਾਂ ਵੀ ਦੇਖ ਸਕਦੇ ਹੋ ਜਲੰਧਰ ਦਾ ਮਾਹੌਲ ਜਿਹੜਾ ਇਲੈਕਸ਼ਨਾਂ ਦੇ ਬਾਹਰ, ਜਿਹੜਾ VOTING centre ਦੇ ਬਾਹਰ ਦਾ ਮਾਹੌਲ ਤੁਹਾਨੂੰ ਦਿਖਾ ਰਹੇ ਆ ਪਬਲਿਕ ਅਪਡੇਟ ਟੀਵੀ ਤੇ। ਸੋ ਸਿੱਧੀਆਂ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ, ਜਿੱਥੇ ਕਿ ਦੱਸ ਦਈਏ ਕਿ ਲਗਾਤਾਰ ਚਰਨਜੀਤ ਸਿੰਘ ਚੰਨੀ ਜਿਹੜੇ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਵੀ ਬਾਹਰ ਆਏ ਨੇ। ਉਹਨਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਲੋਕਾਂ ਨੇ ਮੈਨੂੰ ਇਸ ਵਾਰੀ ਪਿਆਰ ਫੇਰ ਨਹੀਂ ਦਿੱਤਾ ਔਰ ਭਾਰੀ ਨੁਕਸਾਨ ਹੋਇਆ, ਤਿੰਨ ਸਾਢੇ ਤਿੰਨ ਲੱਖ ਰੁਪਈਆ ਇਲੈਕਸ਼ਨਾਂ ਦੇ ਵੀ ਖਰਚ ਹੋਇਆ, ਕਿ ਉਹ ਮੇਰਾ ਕੌਣ ਪੂਰਾ ਕਰੂਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੀਟੂ ਸ਼ਟਰਾਂ ਵਾਲਾ ਆਪਣੇ ਪੂਰੇ ਪਰਿਵਾਰ ਦੇ ਨਾਲ ਇੱਥੋਂ ਦੀ ਜਿਹੜਾ ਜਾਂਦਾ ਹੋਇਆ ਨਜ਼ਰ ਆਇਆ। ਬਾਕੀ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਦੇ ਜਿੰਨੇ ਸਮਰਥਕ ਨੇ ਉਹ ਸਾਰੇ ਇੱਥੇ ਪਹੁੰਚ ਚੁੱਕੇ ਨੇ, ਦੇਖ ਸਕਦੇ ਹੋ। ਕਾਂਗਰਸ ਪਾਰਟੀ ਦੇ ਜਿੰਨੇ ਸਮਰਥਕ ਨੇ ਸਾਰੇ ਇੱਥੇ VOTING centre ਦੇ ਬਾਹਰ ਪਹੁੰਚ ਚੁੱਕੇ ਹੈ। ਤਸਵੀਰਾਂ ਲਗਾਤਾਰ ਤੁਹਾਨੂੰ ਜਲੰਧਰ ਦੇ VOTING centre ਦੇ ਬਾਹਰ ਦੀਆਂ ਦਿਖਾ ਰਹੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਚੁਣਾਵਾਂ ਦਾ ਮਾਹੌਲ ਹੈ, ਨੀਟੂ ਸ਼ਟਰਾਂ ਵਾਲੇ ਦੀ ਜਿਹੜਾ ਇੱਥੋਂ ਜਾਣ ਤੋਂ ਬਾਅਦ ਹੁਣ ਜਿਹੜੇ ਕਾਂਗਰਸ ਸਮਰਥਕ ਨੇ ਉਹ ਸਾਰੇ ਪਹੁੰਚ ਚੁੱਕੇ ਨੇ ਔਰ ਬਾਹਰ ਦੇਖ ਸਕਦੇ ਭਾਰੀ ਸਿਕਿਉਰਿਟੀ ਦਾ ਇੰਤਜ਼ਾਮ ਜਿਹੜਾ ਕੀਤਾ ਗਿਆ।
ਬਿੱਟੂ ਨਹੀਂ ਗੱਡੀ ਕੋ ਢੀਕਦੇ ਹੋਣੇ ਆਪਾਂ।
ਇਹ ਲੈ ਘੁੰਮੀ ਇਹਨੂੰ ਇੱਥੇ ਬੜੇ ਘੁੰਮੀ।
ਇੱਥੇ ਕਰ ਦੋ। ਬਹੁਤ ਸੀਗਾ।
ਚੰਨੀ ਸਾਹਿਬ ਦੀ ਬੱਲੇ ਬੱਲੇ ਬੱਲੇ, ਚੰਨੀ ਸਾਹਿਬ ਦੀ ਬੱਲੇ ਬੱਲੇ। ਆ ਗਿਆ ਵੀ ਆ ਗਿਆ, ਉਹ ਪਿੱਛੇ ਵਾਲੇ ਦੀ ਬੱਲੇ ਬੱਲੇ, ਸ਼ਾਹੀਆਂ ਵਾਲੇ ਦੀ ਬੱਲੇ ਬੱਲੇ, ਚੰਨੀ ਸਾਹਿਬ ਦੀ ਬੱਲੇ ਬੱਲੇ। ਚੰਨੀ ਸਾਡਾ ਛਾ ਗਿਆ, ਛਾ ਗਿਆ ਵੀ ਛਾ ਗਿਆ, ਚੰਨੀ ਸਾਡਾ ਛਾ ਗਿਆ, ਛਾ ਗਿਆ ਵੀ ਛਾ ਗਿਆ, ਛਾ ਗਿਆ, ਛਾ ਗਿਆ ਵੀ ਛਾ ਗਿਆ। ਆਮ ਆਦਮੀ ਪਾਰਟੀ ਤੇਰਾ ਆਮ ਆਦਮੀ ਪਾਰਟੀ ਤੇਰਾ ਆਪਣੀ ਦਾਅਵਾ ਕਰਦੀ ਸੀ। ਭਾਜੀ ਆਮ ਤਾਂ ਰਹਿਣਾ ਨਹੀਂ, ਝਾੜੂ ਘੱਸ ਜਿਵੇਂ ਖਲਾਰਾ ਪੈ ਜਾਂਦਾ, ਖਿੱਲਰ ਗਿਆ।
ਸ਼ਰਮਾ ਜੀ, ਮਾਈ ਆਈ, ਮਾਈ ਥੱਲੇ ਕਰ ਲਓ।
ਚੰਨੀ ਸਾਹਿਬ ਦੀ ਬੱਲੇ ਬੱਲੇ, ਚੰਨੀ ਸਾਹਿਬ ਦੀ ਬੱਲੇ ਬੱਲੇ।
ਸਰ, ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ।
ਮੋਹਰ ਲਾਈਏ, ਇਹ ਮੋਹਰ ਲਾਈਏ ਉਹਨਾਂ ਦੀ ਮਿਹਨਤ ਤੇ ਔਰ ਸਾਡੇ ਲੱਕੀ ਬਾਜੀ ਦੀ।
ਅੰਦਰ ਆਇਆ, ਅੰਦਰ ਰੱਖ ਲੈ, ਅੰਦਰ ਅੰਦਰ ਆਇਆ ਪਵਨ, ਅੰਦਰ ਆਇਆ। ਦੇਖ ਸਕਦੇ ਹੋ ਭਾਈ ਪਾਣੀ।
ਚੰਨੀ ਵੀ ਪੁੱਜ ਗਏ।
ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ, ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ।
ਲੋਕਾਂ ਨੂੰ ਕੀ ਮੈਸੇਜ?
ਜਲੰਧਰ ਵਾਸੀਆਂ ਨੂੰ ਇੱਕੋ ਹੀ ਮੈਸੇਜ ਆ, ਬੀਜੇਪੀ ਦੇ ਪ੍ਰਧਾਨ ਨੇ ਇੱਕ ਗੱਲ ਕਹੀ ਸੀਗੀ ਜਦੋਂ ਸਰਦਾਰ ਚਰਨਜੀਤ ਸਿੰਘ ਸਿੰਘ ਜੀ ਮੁ- ਮੁੱਖ ਮੰਤਰੀ ਬਣੇ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਸਿਰ ਦੀ ਜੁੱਤੀ ਜਦੋਂ ਪੈਰ ਤੇ ਰੱਖੋਗੇ ਨਾ ਤੇ ਹੀ ਹਾਲਾਤ ਹੋਣਗੇ। ਅੱਜ ਜਲੰਧਰ ਦੇ ਲੋਕਾਂ ਨੇ, ਜਿਨ੍ਹਾਂ ਨੇ ਉਹਨਾਂ ਨੂੰ ਸਿਰ ਦੀ ਜੁੱਤੀ ਕਿਹਾ ਸੀ ਨਾ, ਅੱਜ ਜਲੰਧਰ ਦੇ ਲੋਕਾਂ ਨੇ ਸਿਰ ਦਾ ਤਾਜ ਬਣਾਤਾ।
ਸਰ ਅੱਗੇ ਆਓ, ਭਾਈ ਅੱਗੇ ਆਓ, ਲਾਡੀ ਅੱਗੇ ਆ ਲੈਂਦਾ, ਨਾਲ ਸਾਹਿਬ ਨਾਲ ਲੈਂਦੇ
ਲਾਡੀ ਅੱਗੇ ਆਂਦੇ, ਭਾਈ ਨੂੰ ਅੱਗੇ ਆਂਦੇ।
ਇੰਨਾ ਸਤਿਕਾਰ ਦਿੱਤਾ, ਇੰਨਾ ਮਾਣ ਦਿੱਤਾ ਔਰ ਐਡੀ ਵੱਡੀ ਜਿੱਤ ਨਾਲ ਸਾਨੂੰ ਅੱਗੇ ਤੋਰਿਆ। ਇਹ ਉਹਨਾਂ ਦੇ ਅਸੀਂ ਪੈਰ ਧੋ ਧੋ ਕੇ ਨਹੀਂ ਪੀ ਸਕਦੇ ਵੀ ਐਡੀ ਬੜੀ ਲੀਡ, ਜਿੱਦਾਂ ਦਾ ਜੋਸ਼ ਉਹਨਾਂ ਨੇ ਸਾਨੂੰ ਕੰਪੇਨ 'ਚ ਦਿਖਾਇਆ, ਅੱਜ ਉਸੇ ਜੋਸ਼ ਨਾਲ ਉਹਨਾਂ ਨੇ ਵੋਟਾਂ ਪਾ ਕੇ ਸਾਬਤ ਕੀਤਾ ਵੀ ਚੰਨੀ ਸਾਡੇ ਹਜੇ ਵੀ ਦਿਲਾਂ 'ਚ ਵਸਦਾ।
ਵਿਰੋਧੀ ਤਾਂ ਬਹੁਤ ਕਹਿ ਰਹੇ ਸੀ ਕਿ ਚੰਨੀ ਜੀ ਇੱਥੇ ਦਿਖਣਗੇ ਨਹੀਂ, ਫੇਰ ਚੱਲ ਜਾਣਗੇ ਦੋ ਸੌ ਕਿਲੋਮੀਟਰ ਦੂਰ। ਕੀ ਜਵਾਬ ਦੇਣਾ ਚਾਹੁੰਦੇ ਉਹਨਾਂ ਨੂੰ?
ਵਿਰੋਧੀਆਂ ਨੇ ਆਪਣੀ ਕੰਪੇਨ।